ਕੋਲੋਰਾਡੋ ਦੇ ਵਿੱਚ ਪਿਛਲੇ ਸਾਲ ਹਾਈਵੇ ਦੋ ਸੌ ਪਚਾਸੀ ਦੇ ਉੱਤੇ ਸਕਾਟ ਮਿਲਰ ਨਾਂ ਦਾ ਬੰਦਾ ਜਿਹੜਾ ਆ ਉਹ ਸੈਮੀ ਟਰੱਕ ਦੇ ਇੱਕ ਐਕਸੀਡੈਂਟ ਦੇ ਵਿੱਚ ਮਾਰਿਆ ਗਿਆ, ਜਿਸ ਨੂੰ ਚਲਾ ਰਿਹਾ ਸੀਗਾ ਇਗਨਾਸੀਓ ਕਰੂਜ਼ ਮੈਂਡੋਜ਼ਾ। ਉਹ ਕਹਿੰਦੇ ਵੀ ਕੰਟਰੋਲ ਉਸ ਦਾ ਲੂਜ਼ ਲੂਜ਼ ਹੋ ਗਿਆ, ਮਲਟੀਪਲ ਕਾਰਸ ਦੇ ਵਿੱਚ ਉਹ ਕ੍ਰੈਸ਼ ਕਰ ਲੇ ਹੋ ਗਿਆ। ਹੁਣ ਜਿਹੜਾ ਉਸ Truck Driver ਨੂੰ Deport ਕੀਤਾ ਗਿਆ ਹੈਗਾ ਆ, ਕਹਿੰਦੇ ਵੀ ਉਹ ਪਹਿਲਾਂ ਵੀ ਕਈ ਵਾਰ Deport ਕੀਤਾ ਜਾ ਚੁੱਕਾ ਸੀ, ਇੱਕ ਦਰਜਨ ਤੋਂ ਵੱਧ। ਬਾਰ-ਬਾਰ ਉਹ Deport ਹੁੰਦਾ ਸੀ, ਮੈਕਸੀਕੋ ਨੂੰ ਉਹਨਾਂ ਨੂੰ ਘੱਲਿਆ ਸੀ, ਉਹ ਮੁੜ ਦੁਬਾਰਾ ਜਿਹੜਾ ਉਹ ਵਾਪਸ ਆ ਜਾਂਦਾ ਸੀ। ਕਹਿੰਦੇ ਵੀ ਕਰੂਜ਼ ਮੈਂਡੋਜ਼ਾ ਨੂੰ ਹਮੇਸ਼ਾ ਗੱਲਬਾਤ ਕਰਨ ਦੇ ਲਈ ਟਰਾਂਸਲੇਟਰ ਦੀ ਜਿਹੜੀ ਉਹ ਜ਼ਰੂਰਤ ਸੀਗੀ। ਜਦੋਂ ਐਕਸੀਡੈਂਟ ਵਾਪਰਿਆ ਉਸ ਤੋਂ ਬਾਅਦ ਚ ਵੀ ਕਹਿੰਦੇ ਵੀ ਜਦ ਪੁਲਿਸ ਦੇ ਨਾਲ ਉਹ ਗੱਲਬਾਤ ਕਰ ਰਿਹਾ ਸੀ ਤਾਂ ਉਸ ਨੂੰ ਟਰਾਂਸਲੇਟਰ ਦੀ ਜ਼ਰੂਰਤ ਪਈ ਕੋਰਟ ਪ੍ਰੋਸੀਡਿੰਗ ਦੇ ਵਿੱਚ ਵੀ। ਮਿਲਰ ਦੀ ਵਾਈਫ ਡੀਆਨ ਉਹ ਕਹਿੰਦੀ ਹੈ ਵੀ ਪ੍ਰੈਜ਼ੀਡੈਂਟ ਟਰੰਪ ਦਾ ਜਿਹੜਾ ਐਗਜ਼ੈਕਟਿਵ ਆਰਡਰ ਆ ਇੰਗਲਿਸ਼ ਰਿਕੁਆਇਰਮੈਂਟ ਨੂੰ ਦੇ ਨੂੰ ਲੈ ਕੇ ਜਿਹੜਾ ਟਰੱਕ ਡਰਾਈਵਰਸ ਦੇ ਲਈ ਆ, ਕਹਿੰਦੇ ਵੀ ਉਹ ਉਸ ਦੇ ਘਰ ਵਾਲੇ ਦੀ ਜ਼ਿੰਦਗੀ ਬਚਾ ਸਕਦਾ ਸੀ। ਕਹਿੰਦੇ ਵੀ ਇਹੋ ਜਿਹੇ ਡਰਾਈਵਰ ਪਹਿਲਾਂ ਹੀ ਆਊਟ ਆਫ ਸਰਵਿਸ ਜਿਹੜੇ ਹੋ ਜਾਣੇ ਸੀਗੇ ਤੇ ਇਹਦੇ ਕਰਕੇ ਜਿਹੜਾ ਮੇਰਾ ਘਰ ਵਾਲਾ ਉਹ ਬਚ ਸਕਦਾ ਸੀ। ਦੇਖੋ, ਦੁਰਘਟਨਾਵਾਂ ਕਿਸੇ ਵੀ ਤਰੀਕੇ ਦੇ ਨਾਲ ਜਿਹੜੀਆਂ ਉਹ ਵਾਪਰ ਸਕਦੀਆਂ ਆ, ਉਹ ਹੋ ਜਾਂਦੀਆਂ ਆ। ਪਰ ਇਹ ਆ ਹਰਜੋਤ ਜੀ, ਰਮਨ ਜੀ, ਹੁਣ ਕਿਉਂਕਿ ਇਹ ਮੁੱਦਾ ਇਸ ਟਾਈਮ ਗਰਮਾਇਆ ਆ, ਐਗਜ਼ੈਕਟਿਵ ਆਰਡਰ ਜਿਹੜਾ ਉਹ ਜਾਰੀ ਹੋਇਆ ਆ, ਤੇ ਬੰਦਾ ਜਿਹੜਾ ਪੀੜਾ 'ਚ ਹੁੰਦਾ ਆ ਉਹਨੇ ਕਿਸੇ ਨਾ ਕਿਸੇ ਪਾਸੇ ਵੱਲ ਨੂੰ ਜਿਹੜਾ ਆ ਉਹ ਉਂਗਲ ਕਰਨੀ ਹੁੰਦੀ ਆ, ਉਹ ਕਿਸੇ ਨਾ ਕਿਸੇ ਤੇ ਦੋਸ਼ ਦੇਣਾ ਹੀ ਹੁੰਦਾ ਆ। ਸੋ ਇਹ ਜਿਹੜੀ ਔਰਤ ਆ ਇਹ ਦੋਸ਼ ਦੇ ਰਹੀ ਆ, ਇਹ ਕਹਿ ਰਹੀ ਆ ਵੀ ਇੰਗਲਿਸ਼ ਰਿਕੁਆਇਰਮੈਂਟ ਦੇ ਜੇ ਸਟ੍ਰਿਕਟ ਹੁੰਦੇ ਤਾਂ ਸ਼ਾਇਦ ਉਹਦੇ ਘਰ ਵਾਲੇ ਦੀ ਜਿਹੜੀ ਆ ਉਹ ਮੌਤ ਨਹੀਂ ਸੀ ਹੋਣੀ, ਉਸ ਨੂੰ ਬਚਾਅ ਜਿਹੜਾ ਉਹ ਹੋ ਜਾਣਾ ਸੀ। ਪਰ ਇਹਦੇ ਵਿੱਚ ਹਰਜੋਤ ਸਿੰਘ ਜੀ ਓਵਰਆਲ ਇਹ ਵੀ ਦੇਖੋ ਵੀ ਬੰਦਾ ਬਾਰਾਂ ਵਾਰੀ Deport ਹੋਇਆ ਹੋਵੇ, ਫਿਰ ਮੁੜ ਕੇ ਵਾਪਸ ਆ ਜਾਂਦਾ ਆ, ਫਿਰ ਉਹ ਟਰੱਕ ਚਲਾਉਣ ਲੱਗ ਜਾਂਦਾ ਆ, ਤੇ ਟਰੱਕ ਚਲਾ ਕੇ ਫਿਰ ਉਹ ਲੋਕਾਂ ਨੂੰ ਦਰੜ ਦਿੰਦਾ ਆ, ਮਾਰ ਦਿੰਦਾ ਆ। ਵੀ ਇਹਦੀ ਹੱਦ ਜਿਹੜੀ ਕਿੱਥੇ ਤੱਕ ਜਿਹੜੀ ਉਹ ਜਾਊਗੀ। ਵਾਇਓਮਿੰਗ ਦੀ ਜਿਹੜੀ ਕਾਂਗਰਸ ਵੂਮਨ ਹੈਰੀਅਟ ਹੇਗਮੈਨ ਆ, ਉਹਨੇ ਵੀ ਇਸੇ ਹੀ ਸੈਂਟੀਮੈਂਟ ਨੂੰ ਮੁੱਖ ਰੱਖਦੇ ਹੋਏ ਜਿਹੜੇ ਇੰਗਲਿਸ਼ ਲੈਂਗੁਏਜ ਪ੍ਰੋਫੀਸ਼ੀਐਂਸੀ ਦੀਆਂ ਜਿਹੜੀਆਂ ਰਿਕੁਆਇਰਮੈਂਟਸ ਆ ਉਸ ਨੂੰ ਹੋਰ ਸਟ੍ਰਿਕਟ ਕਰਨ ਦੀ ਜਿਹੜੀ ਆ ਉਹ ਮੰਗ ਕੀਤੀ ਸੀ। ਤੇ ਉਸ ਤੋਂ ਬਾਅਦ ਦੇ ਵਿੱਚ ਹੀ ਆਪਾਂ ਦੇਖਿਆ ਹਰਜੋਤ ਜੀ, ਰਮਨ ਜੀ, ਵੀ ਇਹ ਜਿਹੜਾ ਮਸਲਾ ਆ ਖਾਸਾ ਜ਼ਿਆਦਾ ਤੂਲ ਫੜ ਚੁੱਕਾ ਹੈ ਤੇ ਹੁਣ ਆਪਾਂ ਨੂੰ ਪਤਾ ਹੀ ਆ ਵੀ ਇੰਡਸਟਰੀ ਦੇ ਵਿੱਚ ਇਸ ਨੂੰ ਲੈ ਕੇ ਕਾਫੀ ਚਰਚਾ ਜਿਹੜੀ ਉਹ ਲਗਾਤਾਰ ਹੋ ਰਹੀ ਹੈਗੀ ਹੈ।
ਜੀ ਬਿਲਕੁਲ, ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਦੇਖੋ ਫਿਰ ਆਪਾਂ ਬਾਰ-ਬਾਰ ਉਹੀ ਚੀਜ਼ ਕਹਿ ਰਹੇ ਹਾਂ ਕਿ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਆਪਾਂ ਨੂੰ ਧਿਆਨ 'ਚ ਲਿਆਉਣੀਆਂ ਪੈਣੀਆਂ। ਹੁਣ ਆਪਾਂ ਨੂੰ ਬਹੁਤ ਜ਼ਰੂਰੀ ਆ ਇਹਨਾਂ ਚੀਜ਼ਾਂ ਤੇ ਧਿਆਨ ਦੇਣ ਦੀ ਲੋੜ ਪੈ ਇਸ ਵੇਲੇ ਹੈਗੀ ਆ। ਆਪਾਂ ਠੀਕ ਆ, ਆਪਾਂ ਆਉਂਦੇ ਆ Radio ਤੇ, ਆਪਾਂ ਰੌਲਾ ਪਾ ਕੇ ਚਲੇ ਜਾਂਦੇ ਆ, ਆਪਾਂ ਗੱਲਾਂ ਕਰਕੇ ਚਲੇ ਜਾਂਦੇ ਆ, ਪਰ ਮੈਨੂੰ ਲੱਗਦਾ ਕਿ ਇਹ ਚੀਜ਼ ਜਿਹੜੀ ਆ ਇਹ ਇੱਕ ਕੰਨ ਚੋਂ ਸੁਣ ਕੇ ਦੂਜੇ ਕੰਨ ਚੋਂ ਕੱਢ ਦਿੱਤੀ ਜਾਂਦੀ ਆ, ਲੇਕਿਨ ਅਸਰ ਮੇਰੇ ਖਿਆਲ ਨਹੀਂ ਇਹਨਾਂ ਚੀਜ਼ਾਂ ਦਾ ਉੱਤੇ ਹੁੰਦਾ। ਪਰ ਚਲੋ ਸਾਡਾ ਕੰਮ ਆ ਫੇਰ ਅਗੇਨ ਰੌਲਾ ਪਾਉਣਾ, ਗੱਲ ਕਰਨੀ ਆਣ ਕੇ, ਜੇ ਤੁਹਾਨੂੰ ਚੰਗੀ ਲੱਗਦੀ ਆ ਸੁਣੋ, ਜੇ ਹੁਣ ਨਹੀਂ ਚੰਗੀ ਲੱਗਦੀ ਉਹਦੇ ਵਿੱਚ ਯਾਰ ਮਤਲਬ ਕਿ ਸਾਨੂੰ ਵੀ ਕਈ ਵਾਰੀ ਕਾਲ ਆਉਂਦੀ ਆ ਕਿ ਨਹੀਂ ਤੁਸੀਂ ਟੂ ਮੱਚ ਕਰ ਜਾਂਦੇ ਆ, ਤੁਸੀਂ ਟਰੱਕਿੰਗ ਦੇ ਅਗੇਂਸਟ ਹੈਗੇ ਆ, ਤੁਸੀਂ ਟਰੱਕਿੰਗ ਦੇ ਲਈ ਚੰਗਾ ਨਹੀਂ ਸੋਚਦੇ। ਕੋਈ ਯਾਰ ਮਤਲਬ ਇਸ ਤਰ੍ਹਾਂ ਚੰਗਾ ਹੋਰ ਤਾਂ ਤੁਸੀਂ ਕੀ ਸਾਡੇ ਕੋਲੋਂ ਸੋਚ ਸਕਦੇ ਆ ਕਿ ਅਸੀਂ ਤੁਹਾਨੂੰ ਅਵੇਅਰ ਕਰ ਰਹੇ ਹਾਂ ਕਿ ਆਹ ਹੁਣ ਦੇਖੋ, ਤਾਂ ਆਪਾਂ ਪਿਛਲੇ ਹਫਤੇ ਹੀ ਆਪਾਂ ਆਹ ਜਿਹੜੀ ਗੱਲ ਕੀਤੀ ਸੀਗੀ ਔਰ ਉਦੋਂ ਹੀ ਆਪਾਂ ਉਹਨੂੰ ਬੰਦੇ ਨੂੰ ਰੋਕਿਆ ਸੀਗਾ ਜਿਹੜਾ ਬੰਦਾ ਕਹਿ ਰਿਹਾ ਸੀਗਾ ਕਿ ਪਰਸਨਲ ਕਨਵੈਂਸ ਦਾ। ਆਹ ਦੇਖੋ, ਇੱਕ ਹਫਤੇ ਦੀ ਵਿੱਚ ਫਰਕ ਪਿਆ, ਇੱਕ ਹਫਤੇ ਦੇ ਵਿੱਚ, ਦੋ ਹਫ਼ਤਿਆਂ ਦੇ ਵਿੱਚ ਉਹ ਚੀਜ਼ ਤੁਹਾਡੇ ਸਾਹਮਣੇ ਆ ਗਈ। ਆਪਾਂ ਇੰਗਲਿਸ਼ ਦੀ ਗੱਲ ਕੀਤੀ ਸੀ, ਆਪਾਂ ਦੋ ਮਹੀਨੇ ਪਹਿਲਾਂ ਆਪਾਂ ਇਹੋ ਹੀ ਚੀਜ਼ ਕੀਤੀ ਸੀਗੀ ਕਿ ਜਿੱਥੇ ਸਾਡਾ ਇੱਕ ਇੱਥੇ ਸਕੂਲ ਜਿਹੜਾ ਉਹ ਕਹਿ ਰਿਹਾ ਜੀ ਇੰਗਲਿਸ਼ ਦੀ ਲੋੜ ਨਹੀਂ ਹੈਗੀ ਟਰੱਕਿੰਗ ਦੇ ਵਿੱਚ, ਦੋ ਮਹੀਨੇ ਨਹੀਂ ਲੱਗੇ ਉਦੋਂ ਤੁਹਾਡਾ ਰੂਲ ਸਾਹਮਣੇ ਆ ਗਿਆ ਕਿ ਕੀ ਬਣ ਰਿਹਾ ਹੈਗਾ। ਸੋ ਸਾਡਾ ਕੰਮ ਸਿਰਫ ਇੰਨਾ ਹੈ ਕਿ ਤੁਹਾਨੂੰ ਅਵੇਅਰ ਕਰਨਾ। ਹੁਣ ਅਵੇਅਰ ਜਿਹੜਾ ਆ ਉਹ ਤੁਸੀਂ ਹੋਣਾ ਨਹੀਂ ਹੋਣਾ, that's up to you.
ਜੀ।
ਨਾਲੇ ਇਹ ਵੀ ਫ੍ਰੀ ਚ ਹੋ ਰਿਹਾ ਸਾਰਾ ਕੁਝ, ਫ੍ਰੀ ਚ ਤੁਹਾਨੂੰ ਇਨਫੋਰਮੇਸ਼ਨ ਮਿਲ ਰਹੀ ਹੈਗੀ ਆ। ਯਾ।